ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਹਰ ਵਾਰ ਦੀ ਤਰ੍ਹਾਂ ਆਪਾਂ ਇਸ ਵਾਰ ਤੁਹਾਡੇ ਲਈ ਫੇਰ ਨਵੇਂ ਸੂਟਸ ਲੈ ਕੇ ਆਏ ਹਾਂ ਐਮਬ੍ਰੋਇਡਰੀ ਵਾਲੇ। ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਠੀਕ ਹੈ ਜੀ, ਕੰਮ ਵਧਾ ਘਟਾ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਕਦੇ ਹੋ। ਜਿਹੜਾ ਪਹਿਲਾ ਸੂਟ ਹੈ ਜੀ, ਇਹ ਆਪਾਂ ਬਣਾਇਆ ਹੋਇਆ ਪਿਓਰ ਨੈਚੁਰਲ ਕਰੇਪ ਦੇ ਉੱਪਰ, ਆਫ ਵਾਈਟ ਕਲਰ ਦੇ ਉੱਪਰ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ, ਕਟਦਾਣਾ ਲੱਗਿਆ ਹੋਇਆ ਤੇ ਪੈਚ ਲੱਗ ਕੇ ਆਪਾਂ ਤਿੱਲੇ ਦਾ ਕੰਮ ਕੀਤਾ ਹੋਇਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਪੈਚ ਵੀ ਜਿਹੜੇ ਸਾਰੇ ਹੈਗੇ ਆਪਾਂ ਸੋਬਰ ਜਿਹੇ ਕਲਰਸ ਤੇ ਲਗਵਾਏ ਆ ਕਸਟਮਰ ਦੀ ਚੋਇਸ ਦੇ ਅਕੋਰਡਿੰਗ। ਜਿਹੜੀ ਸਾਈਡਸ ਤੇ ਹੈ ਆਪਾਂ ਚੰਪਾ ਲੇਸ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਚੌਕਸ ਤੇ ਤੇ ਬਾਜੂ ਤੇ। ਇਸ ਤਰ੍ਹਾਂ ਦੇ ਨਾਲ ਸਾਰੇ ਦੇ ਵਿੱਚ ਗੋਟਾ ਪੱਤੀ ਦੀ ਜਿਹੜੀ ਸਪਰੈਡਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਹੈ ਇਹਦਾ ਬਾਜ਼ੂ ਦਾ ਡਿਜ਼ਾਈਨ। ਇਹ ਬਣਦਾ ਬਾਜੂ ਦਾ ਡਿਜ਼ਾਈਨ। ਇੱਕ ਪੈਟਰਨ ਆਪਾਂ ਇਹ ਵਾਲਾ ਲੈ ਲਿਆ ਐਂਡ ਬਾਰਡਰ ਹੈਗਾ ਜਿਹੜਾ ਬਾਜੂ ਤੇ ਲੈ ਲਿਆ ਐਂਡ ਸੇਮ he border ਹੈਗਾ ਜਿਹੜਾ ਆਪਾਂ ਇਹਨਾਂ ਦੀ ਬਾਟਮ ਤੇ ਲਿਆ। ਦੁਪੱਟਾ ਹੈਗਾ ਜਿਹੜਾ ਜੀ ਉਹ ਲੇਸ ਲਗਾ ਕੇ ਆਪਾਂ ਫਿਨਿਸ਼ ਕੀਤਾ ਹੋਇਆ ਇਸ ਤਰ੍ਹਾਂ ਦੇ ਨਾਲ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਸੋਬਰ ਐਂਡ ਅਲੱਗ ਤਰ੍ਹਾਂ ਦਾ। ਤੁਸੀਂ ਵੀ ਇਹ ਵਾਲਾ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਸੂਟ ਆ, ਇਹ ਆਪਾਂ ਪਿਓਰ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਆਪਾਂ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਇਸ ਦੇ ਨਾਲ ਜਿਹੜੀ ਬਾਟਮ ਹੈ ਉਹ ਪਲੇਨ ਹੀ ਹੈ, ਬਾਟਮ ਦੇ ਉੱਪਰ ਕੋਈ ਐਮਬ੍ਰੋਇਡਰੀ ਨਹੀਂ ਹੋਈ ਹੋਈ। ਇਹ ਹੈ ਜੀ ਇਹਦਾ ਸ਼ਰਟ ਦਾ ਡਿਜ਼ਾਈਨ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡੀ ਸਾਈਡ ਸੀਮ ਦੇ ਨਾਲ ਐਮਬ੍ਰੋਇਡਰੀ ਜਾਏਗੀ ਘੇਰੇ ਤੋਂ ਲੈ ਕੇ ਘੇਰੇ ਤੇ ਦੋਨੋਂ ਸਾਈਡਸ ਤੇ ਕਾਰਨਰ ਤੇ ਇਹ ਵਾਲਾ ਪੈਟਰਨ ਬਣਿਆ ਹੋਇਆ, ਉੱਪਰ ਨੂੰ ਇਸ ਤਰ੍ਹਾਂ ਦੇ ਨਾਲ ਐਮਬ੍ਰੋਇਡਰੀ ਜਾ ਰਹੀ ਹੈ। ਠੀਕ ਹੈ, ਮਸ਼ੀਨ ਵਰਕ ਹੋਇਆ ਹੋਇਆ ਜੀ। ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ। ਇਹ ਬਾਜੂ ਦਾ ਡਿਜ਼ਾਈਨ ਹੈ, ਰਾਇਲ ਬਲੂ ਕਲਰ ਦੇ ਹੈ ਜਿਹੜਾ ਆਪਾਂ ਬੇਸ ਲਗਾ ਕੇ ਪਾਈਪਿੰਗ ਦਿੱਤੀ ਹੋਈ ਹੈ। ਹਾਂਜੀ, ਨੈਕਸਟ ਹੈ ਆਪਣਾ ਇਹ ਵਾਲਾ ਸੂਟ ਮਸਟਰਡ ਕਲਰ ਦਾ। ਇਸ ਤਰ੍ਹਾਂ ਦੇ ਨਾਲ ਆਪਾਂ ਇਹਦੇ ਨਾਲ ਸਟ੍ਰੇਟ ਬਾਟਮ ਬਣਾਈ ਹੋਈ ਹੈ। ਬਹੁਤ ਸੋਹਣੀ ਐਮਬ੍ਰੋਇਡਰੀ ਹੈ ਵਾਲੀ ਵੀ। ਠੀਕ ਹੈ ਜੀ, ਮਸ਼ੀਨ ਵਰਕ ਹੋਇਆ ਹੋਇਆ। ਹਾਂਜੀ, ਤੇ ਮਸਟਰਡ ਕਲਰ ਦੀ ਵਾਲੀ ਸ਼ਰਟ ਬਣੀ ਹੋਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਘੇਰੇ ਤੇ ਨਾਲ ਇਹ ਵਾਲਾ ਪੈਟਰਨ ਆ ਰਿਹਾ, ਸੈਂਟਰ ਪੈਨਲਸ ਜਾ ਰਹੇ ਨੇ ਉੱਪਰ ਵੱਲ ਨੂੰ। ਠੀਕ ਹੈ ਜੀ, ਮਹਿਰੂਨ ਕਲਰ ਦੀ ਆਪਾਂ ਲੇਸ ਲਗਾਈ ਹੋਈ ਹੈ। ਇਹ ਵਾਲੀ ਬਾਜੂ ਬਣੀ ਹੋਈ ਹੈ, ਬਾਜੂ ਤੇ ਇਸ ਤਰ੍ਹਾਂ ਦੇ ਨਾਲ ਡਬਲ ਐਮਬ੍ਰੋਇਡਰੀ ਹੈ ਜਿਹੜੀ ਉਹ ਹੋਈ ਹੋਈ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਆਪਾਂ ਤੁਹਾਨੂੰ ਸ਼ਰਟਸ ਦਿਖਾਈਆਂ ਸੀ। ਇਸ ਤਰ੍ਹਾਂ ਦੇ ਨਾਲ ਆਪਾਂ ਇਸ ਤੇ ਕੀਤੀ ਹੋਈ ਹੈ ਹੈਂਡ ਐਮਬ੍ਰੋਇਡਰੀ।
ਫਰੰਟ ਬੈਕ ਚੌਕ ਹੈ ਜਿਹੜੇ, ਉਹਨਾਂ ਤੇ ਐਮਬ੍ਰੋਇਡਰੀ ਹੋਈ ਹੋਈ ਹੈ, ਪੈਚ ਲੱਗ ਕੇ। ਠੀਕ ਹੈ ਜੀ, ਬਾਟਮ ਨਾਲ ਦੇ ਕਲਰ ਦਾ ਹੈਗਾ ਜਿਹੜਾ ਪੈਚ ਲੱਗਿਆ ਹੋਇਆ। ਫੁੱਲ ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈ, ਫਰੰਟ ਐਂਡ ਬੈਕ ਕਵਰ ਕੀਤੇ ਹੋਏ ਆ। ਨੈਕ ਤੇ ਆਪਾਂ ਦਿੱਤੇ ਹੋਏ ਆ ਸੇਮ ਕਲਰ ਦੇ ਪੋਟਲੀ ਬਟਨਸ। ਇਸ ਤਰ੍ਹਾਂ ਦੇ ਨਾਲ ਬਣਾਈ ਹੋਈ ਆਪਾਂ ਇਹਦੀ ਬਾਜੂ। ਠੀਕ ਹੈ ਜੀ, ਇਹ ਇਸ ਦੀ ਬਾਟਮ ਪਿਓਰ ਕਰੇਪ ਦੀ ਐਂਡ ਪਿਓਰ ਸ਼ਿਨੌਨ ਦਾ ਰਹੇਗਾ ਇਸ ਦੇ ਨਾਲ ਦੁਪੱਟਾ। ਹਾਂਜੀ, ਤੇ ਆਪਾਂ ਬਲੈਕ ਕਲਰ ਦੀ ਪਿਓਰ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ ਹੈ। ਇਸ ਤਰ੍ਹਾਂ ਦੇ ਨਾਲ ਬਣਦਾ ਇਹਦਾ ਨੈਕ ਦਾ ਡਿਜ਼ਾਈਨ। ਇਹ ਆ ਜਾਣਾ ਜੀ ਘੇਰਾ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਘੇਰੇ ਦੀ ਡਿਜ਼ਾਈਨਿੰਗ ਹੋਣੀ ਹੈ। ਇਹ ਤੁਸੀਂ ਚੌਕ ਤੇ ਵੀ ਕਰਵਾ ਸਕਦੇ ਹੋ, ਘੇਰੇ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਹੋਣੀ। ਤੇ ਇਹ ਹੈ ਜੀ ਬਾਜੂ ਦਾ ਕੰਮ। ਕਰਵਾ ਤੁਸੀਂ ਕਿਸੇ ਵੀ ਕਲਰ ਤੇ ਸਕਦੇ ਹੋ, ਪਰ ਜੋ ਗੈਟਅਪ ਇਹਦੀ ਬਲੈਕ ਐਂਡ ਵਾਈਟ ਦੇ ਵਿੱਚ ਹੈ, ਉਹ ਇਸ ਦੇ ਵਿੱਚ ਹੀ ਹੈ। ਮਤਲਬ ਜੋ ਚੀਜ਼ ਅਸੀਂ ਕਹਿੰਦੇ ਹੁੰਦੇ ਤੁਸੀਂ ਦੇਖੀ ਹੈ, ਅਗਰ ਤੁਸੀਂ ਉਸੇ ਚੀਜ਼ ਨੂੰ ਇਮੇਜਿਨ ਕਰ ਰਹੇ ਹੋ ਤਾਂ ਫਿਰ ਉਸੇ ਕਲਰ ਤੇ ਹੀ ਬਣਵਾਓ, ਕਿਉਂਕਿ ਡਿਫਰੈਂਟ ਕਲਰ ਤੇ ਉਹਦੀ ਲੁੱਕ ਹੈਗੀ ਹੈ ਜਿਹੜੀ ਉਸ ਤਰ੍ਹਾਂ ਦੇ ਨਾਲ ਆਏਗੀ। ਇਸ ਦੇ ਦੁਪੱਟੇ ਤੇ ਆਪਾਂ ਕਟ ਵਰਕ ਕੀਤਾ ਹੋਇਆ। ਇਸ ਤਰ੍ਹਾਂ ਦੇ ਨਾਲ ਆਪਾਂ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਉੱਪਰ ਕਟ ਵਰਕ ਕੀਤਾ ਹੋਇਆ। ਠੀਕ ਹੈ ਜੀ। ਹਾਂਜੀ, ਤੇ ਇਹ ਆਪਾਂ ਬਣਾਇਆ ਹੋਇਆ ਮਹਿਰੂਨ ਕਲਰ ਦਾ ਸੂਟ ਪਾਵਰ ਸਿਲਕ ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਹੈਗੀ ਹੈ ਜਿਹੜੀ ਇਹਦੀ ਬਣੀ ਹੋਈ ਹੈ ਘੇਰਾ, ਫਰੰਟ ਬੈਕ ਘੇਰੇ ਦੀ ਐਮਬ੍ਰੋਇਡਰੀ ਹੈ। ਬਿਲਕੁਲ ਬਰੀਕ ਲਾਈਨ ਜਾਂਦੀ ਹੈ। ਅਗਰ ਤੁਸੀਂ ਕਿਸੇ ਵੀ ਆਪਣੀਆਂ ਗਰਲਸ ਦੇ ਲਈ ਬਣਾਉਣਾ ਚਾਹੁੰਦੇ ਹੋ, ਗਰਲਿਸ਼ ਲੁੱਕ ਆਉਂਦੀ ਹੈ ਇਹਦੀ। ਕਈਆਂ ਦੀ ਕਾਲ ਆਉਂਦੀ ਹੈ ਕਿ ਅਸੀਂ ਆਪਣੀਆਂ ਮਤਲਬ ਅਨਮੈਰਿਡ ਬੇਟੀਆਂ ਦੇ ਲਈ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹਾਂ, ਤਾਂ ਇਸ ਤਰ੍ਹਾਂ ਦੇ ਨਾਲ ਸਾਰੇ ਸਪਰੈਡਿੰਗ ਹੋਈ ਹੋਈ ਹੈ। ਸਿੱਪੀ ਦੀ, ਮੋਤੀ ਦੀ ਸਾਈਡ ਤੇ ਆਪਾਂ ਤਿੱਲੇ ਦੇ ਨਾਲ ਆਊਟਲਾਈਨ ਕੀਤੀ ਹੋਈ ਹੈ। ਇਹ ਬਣੀ ਹੋਈ ਹੈ ਬਾਜੂ, ਇਸ ਤਰ੍ਹਾਂ ਦੇ ਨਾਲ ਹੈਵੀ ਬਾਜੂ ਬਣਦੀ ਹੈ ਇਹਦੀ। ਠੀਕ ਹੈ ਜੀ, ਅਪਰ ਤੋਈ ਵਾਲੀ ਡਿਜ਼ਾਈਨਿੰਗ ਆਉਂਦੀ। ਬਾਟਮ ਹੈ ਜਿਹੜੀ ਇਸ ਦੀ, ਉਸ ਦੇ ਉੱਪਰ ਵੀ ਐਮਬ੍ਰੋਇਡਰੀ ਹੋਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਬਾਟਮ ਦੀ ਐਮਬ੍ਰੋਇਡਰੀ ਹੈ, ਸੇਮ ਜੋ ਘੇਰੇ ਦੀ ਡਿਜ਼ਾਈਨਿੰਗ ਹੈ ਉਹੀ ਬਾਟਮ ਤੇ ਆਈ ਹੋਈ ਹੈ। ਤੇ ਇਸ ਤਰ੍ਹਾਂ ਦੇ ਨਾਲ ਆਪਾਂ ਇਹਦਾ ਕੀਤਾ ਹੋਇਆ ਦੁਪੱਟਾ ਰੈਡੀ। ਠੀਕ ਹੈ ਜੀ, ਸੈਮੀ ਚਨੌਨ ਦਾ ਦੁਪੱਟਾ ਰੱਖਿਆ ਹੋਇਆ। ਲੰਬੇ ਪੱਲਿਆਂ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਨਾਲ ਗੋਟਾ ਦਿੱਤਾ ਹੋਇਆ ਤੇ ਸਾਈਡਸ ਤੇ ਲੇਸ ਦੀ ਹੈ ਜਿਹੜੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਸੂਟ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ।
ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਜਿਹੜੀਆਂ ਆਪਾਂ ਤੁਹਾਨੂੰ ਪਿਓਰ ਔਰਗੈਂਜ਼ਾ ਦੀਆਂ ਸ਼ਰਟਸ ਦਿਖਾਈਆਂ ਸੀ, ਇਸ ਤਰ੍ਹਾਂ ਦੇ ਨਾਲ ਆਪਾਂ ਬਣਾਈ ਹੋਈ ਹੈ ਬਾਜੂ। ਇਹ ਡਿਜ਼ਾਈਨ ਆਪਾਂ ਪਹਿਲਾਂ ਇੱਕ ਜਾਰਜੱਟ ਦੇ ਸੂਟ ਤੇ ਵੀ ਬਣਾਇਆ ਸੀ, ਬਹੁਤ ਸੋਹਣਾ ਲੱਗਦਾ। ਤੁਸੀਂ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਔਰਗੈਂਜ਼ਾ ਲੱਗ ਕੇ ਬਣਦਾ ਜੀ। ਇਸ ਤਰ੍ਹਾਂ ਦੇ ਨਾਲ ਨੈਕ ਦੀ ਡਿਜ਼ਾਈਨਿੰਗ ਬਣੀ ਹੋਈ ਹੈ, ਨੈਕ ਬਾਜੂ ਬਣੀ ਹੋਈ ਹੈ, ਠੀਕ ਹੈ ਜੀ। ਪਲੇਨ ਹੈਗੀ ਹੈ ਇਹਦੀ ਬਾਟਮ ਹੈ। ਇਸ ਤਰ੍ਹਾਂ ਦੇ ਨਾਲ ਸੈਮੀ ਚਨੌਨ ਦਾ ਦੁਪੱਟਾ ਲਗਾ ਕੇ ਆਪਾਂ ਲੇਸ ਦੇ ਨਾਲ ਇਹਦੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਹਾਂਜੀ, ਨੈਕਸਟ ਇਹ ਹੈ ਨੇਵੀ ਬਲੂ ਕਲਰ ਦੀ ਕਰੇਪ ਦੇ ਉੱਪਰ ਬਣਿਆ ਹੋਇਆ ਸੂਟ ਹੈ। ਇਸ ਦੇ ਵਿੱਚ ਜਿਹੜੀ ਸਪਰੈਡਿੰਗ ਹੈਗੀ ਆ, ਉਹ ਇਸ ਤਰ੍ਹਾਂ ਦੇ ਨਾਲ ਹੋਈ ਹੋਈ ਹੈ ਮੋਤੀ ਐਂਡ ਸਿੱਪੀ ਦੀ। ਇਹ ਬਣਿਆ ਹੋਇਆ ਨੈਕ ਡਿਜ਼ਾਈਨ, ਠੀਕ ਹੈ ਜੀ। ਕਿਸੇ ਵੀ ਸ਼ੇਪ ਦੇ ਵਿੱਚ ਬਣਵਾ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗਦਾ ਇਹ ਵਾਲਾ ਨੈਕ ਬਣਿਆ ਹੋਇਆ, ਪੂਰਾ ਹੈਵੀ ਨੈਕ ਬਣਦਾ ਹੈ। ਤੇ ਇਹ ਬਣੀ ਹੋਈ ਹੈ ਜੀ ਇਹਦੀ ਬਾਜੂ। ਇਹ ਸੂਟ ਆਪਣੇ ਕੋਲੋਂ ਵਿਦਆਊਟ ਸਟਿਚਿੰਗ ਜਾ ਰਿਹਾ। ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ, ਹੈਵੀ ਹੈ। ਤੇ ਜਿਹੜਾ ਹੈਗਾ ਮਤਲਬ ਕਿ ਇਸ ਤਰ੍ਹਾਂ ਦੇ ਨਾਲ ਆਪਾਂ ਪੂਰੀ ਭਰਮੀ ਬਾਜੂ ਬਣਾਉਣੇ, ਉਸ ਤਰ੍ਹਾਂ ਵੀ ਲੁੱਕ ਨਹੀਂ ਆਉਂਦੀ, ਡਿਫਰੈਂਟ ਜਿਹੀ ਲੁੱਕ ਆਉਂਦੀ ਹੈ ਜੀ। ਸੋਹਣਾ ਲੱਗਦਾ ਹੈ ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਇਹ ਹੈਗਾ ਜਿਸ ਦੇ ਨਾਲ ਸੈਮੀ ਚਨੌਨ ਦਾ ਦੁਪੱਟਾ ਤੇ ਅਗੇਨ ਆਪਾਂ ਲੇਸਿਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ, ਲੇਸ ਲਗਾ ਕੇ ਇਸ ਦੀ ਫਿਨਿਸ਼ਿੰਗ ਹੋਈ ਹੋਈ ਹੈ। ਹਾਂਜੀ, ਨੈਕਸਟ ਆਪਾਂ ਜਾਰਜੱਟ ਦੇ ਉੱਪਰ ਬਣਾਇਆ ਹੋਇਆ, ਫਾਈਨ ਕੁਆਲਿਟੀ ਦੀ ਜਾਰਜੱਟ ਦੇ ਉੱਪਰ ਰਸਟ ਸ਼ੇਡ ਦੇ ਉੱਪਰ ਬਣਿਆ ਹੋਇਆ ਸੂਟ ਹੈ। ਇਸ ਤਰ੍ਹਾਂ ਦੇ ਨਾਲ ਹੈਵੀ ਘੇਰਾ ਬਣਿਆ ਹੋਇਆ, ਸਾਰੇ ਦੇ ਵਿੱਚ ਹੈਗੀ ਹੈ ਜਿਹੜੀ ਸਪਰੈਡਿੰਗ ਉਹ ਬੋਟੀ ਦੀ ਹੋਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ, ਬਹੁਤ ਜ਼ਿਆਦਾ ਹੈਵੀ ਨੈਕ ਬਣਿਆ ਹੋਇਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ, ਘੇਰੇ ਵਾਲਾ ਬਾਰਡਰ ਆਪਾਂ ਬਾਜੂ ਤੇ ਲੈ ਕੇ ਨੈਕਸਟ ਸਪਰੈਡਿੰਗ ਕੀਤੀ ਹੋਈ ਹੈ ਉੱਪਰ। ਹਾਂਜੀ, ਨੈਕਸਟ ਇਹ ਵਾਲਾ ਸੂਟ ਆਪਾਂ ਤੁਹਾਨੂੰ ਡਬਲ ਟੋਨ ਦਾ ਪਸ਼ਮੀਨਾ ਦਿਖਾਇਆ ਸੀਗਾ, ਇਸ ਦੇ ਉੱਪਰ ਕਸਟਮਰ ਨੇ ਡਿਜ਼ਾਈਨ ਕਰਵਾਇਆ। ਇਹ ਚੌਕ ਤੇ ਕੰਮ ਹੈ, ਠੀਕ ਹੈ ਜੀ। ਫਰੰਟ ਚੌਕ ਤੇ ਇਹ ਵਾਲੀ ਐਮਬ੍ਰੋਇਡਰੀ ਰਹੇਗੀ, ਮਸ਼ੀਨ ਐਮਬ੍ਰੋਇਡਰੀ ਹੈ ਜੀ। ਤੇ ਇਸ ਤਰ੍ਹਾਂ ਦੇ ਨਾਲ ਨੈਕ ਦਾ ਡਿਜ਼ਾਈਨ, ਫੁੱਲ ਹੈਵੀ ਡਿਜ਼ਾਈਨ ਹੈਗਾ ਜਿਹੜਾ ਨੈਕ ਤੇ ਬਣਿਆ ਹੋਇਆ। ਇਹ ਤੁਸੀਂ ਕਿਸੇ ਵੀ ਸਟੱਫ ਤੇ ਕਰਵਾਉਣੇ ਹੋ ਤਾਂ ਇੰਨਾ ਹੀ ਸੋਹਣਾ ਲੱਗਣਾ। ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ, ਜਿੱਦਾਂ ਅੱਗੇ ਕਾਟਨ ਦੇ ਸੂਟਸ ਆ ਰਹੇ ਨੇ, ਉਹਨਾਂ ਦੇ ਉੱਪਰ ਕਰਵਾ ਸਕਦੇ ਹੋ। ਤੇ ਇਹ ਵਾਲਾ ਹੈਗਾ ਜਿਹੜਾ ਬਾਜੂ ਤੇ ਪੈਟਰਨ ਆ ਜਾਣਾ ਸਾਰਾ, ਠੀਕ ਹੈ ਜੀ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਜਿਹੜੇ ਨਵੇਂ ਵਿਊਅਰਸ ਆਪਾਂ ਨੂੰ ਦੇਖ ਰਹੇ ਆ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਕਰਨੀ ਹੈ, ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ।